Hello everyone, good morning ਜੀ, welcome back to my channel Kaler Family Vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਲਓ ਜੀ, ਇੱਥੇ ਸਵੇਰ ਦੀ ਬਣ ਰਹੀ ਹੈ ਪਹਿਲੀ ਚਾਹ ਤੇ ਉਸ ਤੋਂ ਬਾਅਦ ਚਾਹ ਪੀਣ ਤੋਂ ਬਾਅਦ ਇੱਥੇ ਲੱਗ ਗਈ ਸੀਗੀ, ਹਜੇ ਨਾਸ਼ਤਾ ਵਗੈਰਾ ਕੁਛ ਨਹੀਂ ਬਣਾਇਆ ਸੀਗਾ, ਬੈੱਡ ਸ਼ੀਟ ਚੇਂਜ ਕਰਨਾ। ਕਾਫੀ ਦਿਨਾਂ ਤੋਂ ਬੈੱਡ ਸ਼ੀਟ ਵਿਛਾਈ ਹੋਈ ਸੀ ਕਾਟਨ ਵਾਲੀ, ਇਹਦੇ ਵਿੱਚ ਥੋੜ੍ਹਾ ਜਿਹਾ ਮਿਕਸ ਆ ਜਿਹੜੀ ਆ ਵਾਈਟ ਵਾਲੀ ਆ, ਪਰ ਜਿਹੜੇ ਬੈੱਡ ਸ਼ੀਟ ਦੇ ਵਿੱਚ ਮਿਕਸ ਹੁੰਦਾ ਉਹ ਕਲਰ ਵੱਲੋਂ ਵਧੀਆ ਹੁੰਦੀ ਵੀ ਕਲਰ ਵੱਲਰ ਉਹਦਾ ਫੇਟ ਨਹੀਂ ਹੁੰਦਾ ਹੈਗਾ, ਪਰ ਜਿਹੜੀ ਕਾਟਨ ਦੀਆਂ ਹੁੰਦੀਆਂ ਨੇ ਉਹ ਉੱਦਾਂ ਕੰਫਰਟੇਬਲ ਹੁੰਦੀਆਂ ਨੇ ਨਾ, ਵਿਛਾਈਆਂ ਹੋਈਆਂ, ਮਤਲਬ ਇਕੱਠੀ ਵਗੈਰਾ ਵੀ ਨਹੀਂ ਹੁੰਦੀ ਹੈ ਨਾ। ਅਤੇ ਲਓ ਜੀ, ਬੈੱਡ ਸ਼ੀਟ ਆਪਾਂ ਵਿਛਾਤੀ ਅਤੇ ਉਹ ਜਿਹੜਾ ਨੀਚੇ ਪਿੱਛੇ ਤੁਹਾਨੂੰ ਬੈੱਡ ਹੈੱਡ ਦੇ ਪਿੱਛੇ ਆ ਦੇਖੋ ਕਾਲਾ ਕਾਲਾ ਦਿਸਦਾ ਨਾ, ਇਹ ਜਿਵੇਂ ਕਿ ਆਪਾਂ ਬੈਠਦੇ ਹਾਂ ਸਿਰ ਲੱਗਦਾ ਆਇਲ ਵਗੈਰਾ ਲੱਗਿਆ ਹੁੰਦਾ, ਇਹਨੂੰ ਵੀ ਅੱਜ ਸਾਫ਼ ਕਰੂੰਗੀ। ਉਸ ਤੋਂ ਬਾਅਦ ਇੱਥੇ ਅੱਜ ਇੱਧਰ ਪਿਆ ਸੀਗਾ ਪਿੰਦਰ, ਅਤੇ ਥੋੜ੍ਹੀ ਦੇਰ ਲਈ ਤਾਂ ਉਹ ਪੈ ਗਿਆ ਸੀਗਾ ਇਸ ਬੈੱਡ 'ਤੇ, ਉਹਨੇ ਥੋੜ੍ਹਾ ਅੱਗੇ ਨੂੰ ਕਰ ਲਿਆ, ਉਸ ਤੋਂ ਬਾਅਦ ਫਿਰ ਮੇਰੇ ਨਾਲ ਬੈੱਡ 'ਤੇ ਪੈ ਗਿਆ ਸੀਗਾ। ਅਤੇ ਲਓ ਜੀ, ਸਮੇਟਾ ਸਮਾਟੀ ਜਿਹੜੀ ਹੋ ਚੁੱਕੀ ਆ ਅਤੇ ਉਸ ਤੋਂ ਬਾਅਦ ਲੱਗੀ ਸੀਗੀ ਝਾੜੂ ਲਾਉਣ। ਦੇਖਦੇ ਹਾਂ ਬੈੱਡ ਦਾ ਜਿਹੜਾ ਹੈੱਡ ਆ ਉਹ ਕਦੋਂ ਸਾਫ਼ ਕਰਦੀ ਹਾਂ, ਪਰ ਮਨ ਦਾ ਕੁਛ ਪਤਾ ਨਹੀਂ, ਮਨ 'ਤੇ ਡਿਪੈਂਡ ਹੁੰਦਾ ਨਾ ਸਾਰਾ ਕੁਛ। ਜੇ ਮਨ ਠੀਕ ਆ ਤਾਂ ਕੰਮ ਕਰਨ ਨੂੰ ਮਨ ਕਰਦਾ, ਕਦੇ ਕਦੇ ਫਿਰ ਇਹ ਹੁੰਦਾ ਵੀ ਹੁਣ ਮਨ ਠੀਕ ਆ, ਬਾਅਦ ਦੇ ਵਿੱਚ ਚੇਂਜ ਹੋ ਗਿਆ, ਇਹੀ ਹੈ ਜੀ ਮਨ ਦਾ। ਅਤੇ ਉਸ ਤੋਂ ਬਾਅਦ ਇੱਧਰ ਆ ਗਈ ਸੀ ਸੋਫੇ ਏਰੀਏ 'ਚ ਮੈਂ, ਇੱਧਰ ਲੱਗ ਰਹੀ ਸੀ ਝਾੜੂ ਲਾਉਣ ਅਤੇ ਨਾਲ ਹੀ ਸਣੀ ਨਾਲ ਕਰ ਰਹੀ ਸੀ ਕੁਝ ਗੱਲਾਂ। ਸਣੀ ਮੈਨੂੰ ਕੁਛ ਦੱਸ ਰਿਹਾ ਸੀਗਾ ਆਟੋਮੈਟਿਕ ਮਸ਼ੀਨ ਵਾਸ਼ਿੰਗ ਮਸ਼ੀਨ ਬਾਰੇ, ਜੋ ਕਿ ਮੇਰੀ ਨਣਦ ਨੇ ਲਈ ਆ, ਉਹ ਦੱਸ ਰਿਹਾ ਸੀ ਉਹਦੇ ਬਾਰੇ। ਅਤੇ ਬਾਕੀ ਚਲੋ ਜੀ, ਇੱਥੇ ਕੰਮ ਕਾਰ ਤਾਂ ਆਪਣੇ ਹੋ ਗਏ ਸ਼ੁਰੂ। ਉਸ ਤੋਂ ਬਾਅਦ ਦੇਖਦੇ ਹਾਂ ਹੁਣ ਉਹੀ ਮਨ 'ਤੇ ਆ ਜਾਂਦੀ ਹੈ ਫਿਰ ਗੱਲ ਵੀ ਕਿਹੜੇ ਕਿਹੜੇ ਅੱਜ ਆਪਾਂ ਕੰਮ ਕਰਦੇ ਹਾਂ ਹੈ ਨਾ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਚਲੋ ਲੋ ਜੀ, ਇੱਧਰ ਝਾੜੂ ਲਾਉਣ ਤੋਂ ਬਾਅਦ ਜਿਹੜਾ ਬੈੱਡ ਦੇ ਪੈਰਾਂ ਵਾਲੀ ਸਾਈਡ ਇੱਧਰ ਇੱਕ ਸੈਟੀ ਦਿੱਤੀ ਹੋਈ ਹੈ, ਲੱਗੀ ਹੋਈ ਹੈ ਬੈੱਡ ਦੇ, ਇਹ ਬਹੁਤ ਜ਼ਿਆਦਾ ਗੰਦੀ ਹੋਈ ਪਈ ਹੈ। ਅਤੇ ਕਲੀ ਜਿਹੜਾ ਕੌਲਿਨ ਲਿਆ ਮੈਂ ਬੈੱਡ ਨੂੰ ਮਤਲਬ ਸਾਫ਼ ਕਰਨ ਲਈ, ਇਹ ਆਪਾਂ ਜਿਹੜਾ ਫੈਬਰਿਕ ਆ ਇਹਦੇ ਨਾਲ ਸਾਫ਼ ਕਰਾਂਗੇ। ਇੱਕ ਸ਼ੈਂਪੂ ਪਾਇਆ ਇੱਕ ਪੁੜੀ ਕੌਲੀ ਦੇ ਵਿੱਚ ਅਤੇ ਸਾਫ਼ ਪਾਣੀ ਲੈ ਲਿਆ, ਕਿਸੇ ਸਾਫ਼ ਕੱਪੜੇ ਦੀ ਮਦਦ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮੈਂ ਰਗੜ ਦੂੰ। ਵੈਸੇ ਬਰੱਸ਼ ਵੀ ਲਗਾ ਲਈਏ ਜੇ ਕੱਪੜਿਆਂ ਵਾਲਾ ਤਾਂ ਵੀ ਇਹਨੂੰ ਕੁਝ ਨਹੀਂ ਹੁੰਦਾ, ਕਿਉਂਕਿ ਫੈਬਰਿਕ ਹੀ ਹੈਗਾ ਇਹ।
ਸਨੀਲ ਦੇ ਵਿੱਚ, ਯਾਨੀ ਕਿ ਇਹਨੂੰ ਆਪਾਂ ਰਗੜ ਸਕਦੇ ਹਾਂ ਬਰੱਸ਼ ਦੇ ਨਾਲ ਵੀ, ਪਰ ਇਹ ਕਾਟਨ ਦੇ ਇਸ ਕੱਪੜੇ ਨਾਲ ਵੀ ਬਹੁਤ ਸੋਹਣਾ ਨਿਖਰਿਆ। ਪਹਿਲਾਂ ਵੀ ਕਈ ਵਾਰ ਮੈਂ ਸਾਫ਼ ਕੀਤਾ ਤੇ ਕੋਈ ਗੱਲ ਨਹੀਂ, ਚੰਗੀ ਤਰ੍ਹਾਂ ਆਪਾਂ ਪਾਣੀ ਜਿਹਦੇ ਉੱਪਰ ਮਤਲਬ ਕਿ ਪੂਰਾ ਕੱਪੜਾ ਗਿੱਲਾ ਕਰਕੇ ਫੇਰ ਦਾਂਗੇ ਤਾਂ ਵੀ ਇਹਨੂੰ ਕੁਛ ਨਹੀਂ ਹੁੰਦਾ ਤੇ ਸੁੱਕ ਵੀ ਬੜੀ ਆਸਾਨੀ ਨਾਲ ਜਾਂਦਾ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਹੁਤ ਜਲਦੀ ਜਿਹੜਾ ਸੁੱਕ ਜਾਂਦਾ ਇਹ। ਕਾਫੀ ਦਿਨਾਂ ਤੋਂ ਫਿਰ ਜੇ ਚਾਹੇ ਬੈੱਡ ਸ਼ੀਟ ਚੇਂਜ ਹੀ ਕਰਤੀ ਸੀਗੀ, ਪਰ ਇਸ ਇਹਦੇ ਗੰਦੇ ਹੋਣ ਨਾਲ ਨਾ ਫਿਰ ਬੈੱਡ ਸ਼ੀਟ ਵੀ ਵਿਛੀ ਹੋਈ ਜਿਹੜੀ ਸੋਹਣੀ ਨਹੀਂ ਲੱਗਦੀ ਸੀਗੀ। ਪਰ ਉਹੀ ਹੈ ਜੀ, ਮਨ ਦੀ ਗੱਲ ਆ ਜਾਂਦੀ ਹੈ ਹਨਾ, ਜਦੋਂ ਮਨ ਕਰਦਾ ਵੀ ਅੱਜ ਆਹ ਕੰਮ ਵੀ ਕਰ ਹੀ ਲਈਏ ਚਲੋ ਹਨਾ, ਫਿਰ ਮਨ ਬਣਿਆ ਹੁੰਦਾ ਜੀ। ਕਈ ਵਾਰ ਫਿਰ ਮਨ ਨਹੀਂ ਬਣਦਾ, ਫਿਰ ਮੂਡ 'ਤੇ ਡਿਪੈਂਡ ਹੁੰਦਾ, ਮੂਡ ਦਾ ਕੋਈ ਪਤਾ ਨਹੀਂ ਫਿਰ ਕਦੋਂ ਜਾ ਕੇ ਬਣੇ। ਤਾਂ ਕਰਕੇ ਫਿਰ ਮੈਂ ਕਿਹਾ ਵੀ ਨਹੀਂ, ਅੱਜ ਮੇਰਾ ਮੂਡ ਵੀ ਹੈ ਅਤੇ ਮਨ ਵੀ ਹੈ, ਦੋਨੋਂ ਹੀ ਦਿਲ ਅਤੇ ਦਿਮਾਗ ਦੋਨੋਂ ਹੀ ਸਾਥ ਦੇ ਰਹੇ ਨੇ ਵੀ ਕਿਉਂ ਨਾ ਇਹ ਅੱਜ ਸਾਫ਼ ਕਰ ਹੀ ਲਿਆ ਜਾਵੇ ਹੈ ਨਾ। ਅਤੇ ਉਸ ਤੋਂ ਬਾਅਦ ਇੱਧਰ ਸਾਫ਼ ਕਰਤਾ ਸੀਗਾ, ਸਾਫ਼ ਚੰਗੀ ਤਰ੍ਹਾਂ ਹੋ ਗਿਆ ਸੀਗਾ, ਸੈਟੀ ਜਿਹੜੀ ਪੈਰਾਂ ਵਾਲੀ ਸੀਗੀ। ਉਸ ਤੋਂ ਬਾਅਦ ਆ ਜਿਹੜਾ ਹੈੱਡ ਸੀਗਾ, ਬੈੱਡ ਹੈੱਡ, ਇਹਨੂੰ ਸਾਫ਼ ਕਰਨ ਲੱਗੀ ਸੀ। ਬਹੁਤ ਜ਼ਿਆਦਾ ਇੱਕ ਸਾਈਡ ਇੱਕ ਮਤਲਬ ਕਿ ਜਗ੍ਹਾ ਹੀ ਸੀਗਾ, ਜਾਣੀ ਕਿ ਬਹੁਤ ਜ਼ਿਆਦਾ ਬਲੈਕ ਬਲੈਕ ਹੋਇਆ ਪਿਆ ਸੀਗਾ ਤੇ ਤੁਸੀਂ ਦੇਖਿਆ ਵੀ ਤੁਸੀਂ ਹਨਾ, ਦਿਖ ਵੀ ਰਿਹਾ ਹੁਣ। ਇੱਥੇ ਚੰਗੀ ਤਰ੍ਹਾਂ ਆਪਾਂ ਲਗਾ ਲਿਆ ਸੀਗਾ ਉਹੀ ਸ਼ੈਂਪੂ। ਤੁਸੀਂ ਹੋਰ ਵੀ ਕੋਈ ਲਿਕੁਇਡ ਲੈ ਸਕਦੇ ਹੋ, ਪਰ ਮੈਂ ਇਕੱਲਾ ਸ਼ੈਂਪੂ ਲਿਆ ਸੀ, ਸ਼ੈਂਪੂ ਦੇ ਨਾਲ ਹੀ ਬਹੁਤ ਸੋਹਣਾ ਹੋ ਗਿਆ ਸੀਗਾ ਤੇ ਇਸ ਤਰ੍ਹਾਂ ਲਾ ਕੇ ਛੱਡਤਾ ਸੀਗਾ। ਉਸ ਤੋਂ ਬਾਅਦ ਫਿਰ ਮੈਂ ਖਾਣਾ ਖੂਣਾ ਬਣਾਇਆ, ਯਾਨੀ ਕਿ ਨਾਸ਼ਤਾ। ਇੱਕ ਵਾਰ ਇਸ ਤਰ੍ਹਾਂ ਪੂਰੇ ਹੈੱਡ 'ਤੇ, ਜਿਹੜੇ ਬੈੱਡ ਹੈੱਡ 'ਤੇ ਲਗਾ ਕੇ ਮੈਂ ਛੱਡਤਾ ਸੀਗਾ। ਉਸ ਤੋਂ ਬਾਅਦ ਇੱਧਰ ਲੱਗ ਗਈ ਸੀਗੀ ਮੈਂ ਕਰਨਾ ਇਹਦੀ ਸਲੈਬ ਦੀ, ਇਹ ਵੀ ਇੱਕ ਵੁਡਨ ਸਲੈਬ ਲੱਗੀ ਹੋਈ ਏ ਸੀ ਦੇ ਨੀਚੇ ਐਲ ਈ ਡੀ ਦੇ ਉੱਪਰ। ਇਹ ਵੀ ਥੋੜ੍ਹੀ ਜਿਹੀ ਗੰਦੀ ਹੋਈ ਪਈ ਸੀ, ਵੈਸੇ ਥੋੜ੍ਹੇ ਦਿਨ ਪਹਿਲਾਂ ਸਾਫ਼ ਕੀਤੀ ਵੀ ਸੀਗੀ, ਪਰ ਅੱਜ ਮੈਨੂੰ ਇਹ ਸੀਗਾ ਵੀ ਚਲੋ ਮੈਂ ਚੰਗੀ ਤਰ੍ਹਾਂ ਸਾਫ਼ ਕਰਦਾ। ਜੋ ਵੀ ਇਹਦੇ ਵਿੱਚ ਮੈਂ ਬੋਟਲ ਵਗੈਰਾ ਉੱਪਰ ਰੱਖੀਆਂ ਹੋਈਆਂ ਸੀ, ਵਿੱਚ ਨਹੀਂ ਉੱਪਰ ਉੱਪਰ ਰੱਖੀਆਂ ਹੋਈਆਂ ਸੀਗੀਆਂ, ਮੈਂ ਥੋੜ੍ਹਾ ਡੈਕੋਰੇਟ ਕੀਤਾ ਸੀ, ਪਰ ਉਹ ਫਿਰ ਮੈਂ ਹਟਾਤੀਆਂ। ਮੈਂ ਕਿਹਾ ਹੁਣ ਵੀ ਉਹਦੀ ਜ਼ਰੂਰਤ ਹੈ ਨਹੀਂ ਗੀ, ਵੀ ਇਹ ਤਾਂ ਹੁਣ ਬਾਅਦ ਦੇ ਵਿੱਚ ਦੇਖਾਂਗੇ ਹੈ ਨਾ। ਅੱਜ ਥੋੜ੍ਹਾ ਥੋੜ੍ਹਾ ਜਿਹਾ ਕਰਕੇ ਮੇਰਾ ਮਨ ਕਰਿਆ ਵੀ ਸਫਾਈ ਕਰ ਲਵਾਂ। ਅਤੇ ਉਸ ਤੋਂ ਬਾਅਦ ਆਹ ਸਲੈਬ ਸੀ ਜਿਹੜੀ, ਇੱਥੇ ਜੋ ਵੀ ਪਿੱਕ ਜੋ ਵੀ ਮੇਰਾ ਸਮਾਨ ਰੱਖਿਆ ਹੋਇਆ ਸੀਗਾ ਅਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਸੀ। ਅਤੇ ਇੱਥੇ ਦੋ ਮੈਂ ਰੱਖਤੇ ਸੀਗੇ ਟੈਡੀ ਬੀਅਰ, ਫਲਾਵਰ ਪੋਟ ਜਿਹਾ ਰੱਖਤਾ ਸੀਗਾ ਇੱਕ, ਅਤੇ ਉਸ ਤੋਂ ਬਾਅਦ ਬਸ ਇੱਦਾਂ ਉਹ ਕਰ ਲਿਆ ਸੀ। ਅਤੇ ਤੁਹਾਨੂੰ ਦਿਖਾਉਣੇ ਆ ਇੱਥੇ, ਆਹ ਦੇਖੋ ਮੇਰੀ ਪਿੱਕ। ਪਹਿਲਾਂ ਨਾ ਮੈਂ ਇਸ ਤਰ੍ਹਾਂ ਪਫ ਬਣਾਇਆ ਕਰਦੀ ਸੀ ਵਿਆਹ ਤੋਂ ਬਾਅਦ, ਪਿੰਦਰ ਹੋਣ ਤੋਂ ਬਾਅਦ, ਸ਼ਾਇਦ ਪਿੰਦਰ ਹੋਣ ਬਾਅਦ ਤੋਂ ਮੈਂ ਇੱਦਾਂ ਸਿਰ ਵਾਹੁਣ ਲੱਗੀ ਸਿੰਪਲ। ਪਹਿਲਾਂ ਮੈਂ ਇਸ ਤਰ੍ਹਾਂ ਪਫ ਕਰਿਆ ਕਰਦੀ ਸੀ। ਅਤੇ ਆਹ ਤੁਹਾਨੂੰ ਕਲੇਰ ਸਾਹਿਬ ਦੀ ਫੋਟੋ ਵੀ ਦਿਖਾਉਣੀ ਆ, ਦੇਖੋ ਕਿੰਨੇ ਸਲਿਮ ਟ੍ਰਿਮ ਪਤਲੇ ਹੁੰਦੇ ਸੀਗੇ। ਦੇਖੋ ਇਹ ਇਹਨਾਂ ਦੀ ਵਿਆਹ ਤੋਂ ਪਹਿਲਾਂ ਦੀ ਪਿੱਕ ਆ ਗਈ, ਦੇਖੋ ਕਿੰਨੇ ਵਧੀਆ ਲੱਗਦੇ ਸੀ ਹਨਾ, ਸਲਿਮ ਸਲਿਮ ਜਿਹੇ, ਪਤਲੇ ਪਤਲੇ ਜਿਹੇ। ਤੇ ਲਓ ਜੀ ਫਾਈਨਲੀ ਇਹ ਸਲੈਬ ਸੀ ਜਿਹੜੀ ਵੁਡਨ, ਇਹ ਵੀ ਹੋ ਗਈ। ਤੇ ਲਓ ਜੀ ਕਮੈਂਟ ਆ ਗਈ, ਉਸ ਤੋਂ ਪਹਿਲਾਂ ਮੈਂ ਆਪੇ ਦੱਸ ਦਿੰਦੀ, ਇਹ ਮੈਂ ਮੀਸ਼ੋ ਤੋਂ ਮੰਗਵਾਈ ਹੋਈ ਆ, ਕਾਰਨਰ ਸਲੈਬ ਵੁਡਨ ਦੇ ਵਿੱਚ ਆ।
ਤੇ ਉਸ ਤੋਂ ਬਾਅਦ ਇੱਥੇ ਲੱਗ ਸੀਗੀ ਮੈਂ ਪੋਚਾ ਲਾਉਣ। ਬਾਕੀ ਕਿਉਂਕਿ ਸਾਰੇ ਕੰਮ ਹੋ ਗਏ ਸੀ ਤੇ ਜਿਹੜਾ ਬੈੱਡ ਹੈੱਡ ਆਪਾਂ ਸਾਫ਼ ਕੀਤਾ ਉਹ ਵੀ ਸੁੱਕ ਰਿਹਾ, ਕਾਫੀ ਹੱਦ ਤੱਕ ਤਾਂ ਸੁੱਕ ਗਿਆ ਸੀ। ਤੇ ਬਾਕੀ ਉਸ ਤੋਂ ਬਾਅਦ ਫਿਰ ਮੈਂ ਕਿਹਾ ਚੱਲ ਪਿੱਲੋ ਪੁੱਲੋ ਰੱਖੂੰਗੀ ਵੀ ਥੋੜ੍ਹਾ ਜਿਹਾ ਪਹਿਲਾਂ ਸੁੱਕ ਜਾਣ ਦੇ ਹੋਰ, ਬਾਕੀ ਤਾਂ ਸੁੱਕ ਗਿਆ ਸੀ, ਥੋੜ੍ਹਾ ਬਹੁਤ ਹੀ ਰਹਿੰਦਾ ਸੀ। ਤੇ ਉਸ ਤੋਂ ਬਾਅਦ ਆਪਾਂ ਲੱਗ ਗਏ ਸੀਗੇ ਪੋਚਾ ਲਾਉਣ। ਪੋਚਾ ਲਾ ਕੇ ਉਸ ਤੋਂ ਬਾਅਦ ਇੱਥੇ ਲੱਗੀ ਸੀਗੀ ਮੈਂ ਡਸਟਿੰਗ ਕਰਨ ਸੋਫੇ ਦੀ, ਕਿਉਂਕਿ ਇੱਧਰ ਹਜੇ ਪੋਚਾ ਲਾਇਆ ਨਹੀਂ ਸੀਗਾ। ਮੈਂ ਕਿਹਾ ਪਹਿਲਾਂ ਡਸਟਿੰਗ ਕਰ ਲਵਾਂ ਰੂਮ ਦੀ। ਸਾਰੀ ਡਸਟਿੰਗ ਹੋ ਗਈ ਸੀਗੀ bedroom ਦੀ, ਤੇ ਉਹ ਛੋਟੇ ਵਾਲੇ ਰੂਮ ਦੀ ਵੀ ਹੋ ਗਈ ਸੀ, ਬੱਚਿਆਂ ਵਾਲੇ ਰੂਮ ਦੀ ਵੀ ਡਸਟਿੰਗ ਵਗੈਰਾ ਹੋ ਗਿਆ ਸੀ, ਉੱਧਰ ਪੋਚਾ ਵੀ ਹੋ ਗਿਆ ਸੀ। ਇੱਧਰ ਹੀ ਹੈਗਾ ਸੀ ਇਕੱਲਾ ਬਰਾਂਡੇ ਦੇ ਵਿੱਚ ਪੋਚਾ। ਇੱਧਰ ਫਿਰ ਮੈਂ ਡਸਟਿੰਗ ਕਰਨ ਤੋਂ ਬਾਅਦ ਇੱਥੇ ਦੇਖੋ ਪਿੰਦਰ ਸੌਣ ਜਾ ਰਿਹਾ ਸੀਗਾ। ਇਹ ਦਿਨ ਦੇ ਵਿੱਚ ਵੀ ਕੰਬਲ ਲੈ ਕੇ ਸੌਂਦਾ ਜੀ, ਇਹਨੂੰ ਪਤਾ ਨਹੀਂ ਕਿਉਂ ਇੰਨੀ ਜ਼ਿਆਦਾ, ਮਤਲਬ ਏਸੀ ਲਾ ਲੈਂਦਾ ਪਰ ਲੈ ਕੇ ਕੰਬਲ ਹੀ ਪੈਣਾ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀਗੀ ਮੈਂ ਪੋਚਾ ਲਾਉਣ। ਡਸਟਿੰਗ ਸਾਰੀ ਹੋ ਗਈ ਸੀ ਤੇ ਬਿਲਕੁਲ ਸਾਫ਼ ਕਰਤਾ ਸੀ। ਦੇਖੋ ਟੇਬਲ ਬਿਲਕੁਲ ਵੀ ਡਸਟ ਨਹੀਂ ਹੈਗੀ। ਤੇ ਉਸ ਤੋਂ ਬਾਅਦ ਕਰਤਾ ਸੀਗਾ ਪੋਚਾ ਲਾਉਣਾ ਸ਼ੁਰੂ। ਦੇਖੋ ਉੱਧਰ ਲੱਗਿਆ ਹੋਇਆ ਸਾਰੇ, ਬਸ ਆਹੀ ਰਹਿੰਦਾ ਸੀ ਸੋਫਾ ਥੋੜ੍ਹਾ ਜਿਹਾ ਏਰੀਆ, ਜਾਣੀ ਕਿ ਅੱਧਾ ਕੁ ਬਰਾਂਡਾ ਹੀ ਰਹਿ ਗਿਆ ਸੀਗਾ। ਇਹ ਮੈਂ ਛੱਡ ਲਿਆ ਸੀ, ਮੈਂ ਕਿਹਾ ਪਹਿਲਾਂ ਡਸਟਿੰਗ ਕਰ ਲਵਾਂ, ਫਿਰ ਬਾਅਦ ਦੇ ਵਿੱਚ ਇਹੀ ਹੁੰਦਾ ਹਮੇਸ਼ਾ, ਪਹਿਲਾਂ ਝਾੜੂ, ਫਿਰ ਉਸ ਤੋਂ ਬਾਅਦ ਡਸਟਿੰਗ, ਡਸਟਿੰਗ ਤੋਂ ਬਾਅਦ ਫਿਰ ਮੈਂ ਪੋਚਾ ਲਾਉਣੀ ਹੁੰਦੀ ਹਾਂ। ਲਓ ਜੀ, ਆਹ ਦੇਖੋ ਬਿਲਕੁਲ ਸੁੱਕ ਚੁੱਕਿਆ। ਤੇ ਉਸ ਤੋਂ ਬਾਅਦ ਇੱਥੇ ਹੁਣ ਲੱਗਿਆ ਮੈਂ ਰੱਖਣ ਪਿੱਲੋ। ਬਿਲਕੁਲ ਸਾਫ਼ ਐਂਡ ਕਲੀਨ ਹੋ ਚੁੱਕਿਆ, ਜਿਹੜਾ ਦਾਗ ਜਿਹਾ ਸੀਗਾ ਬਿਲਕੁਲ ਹੀ ਗਾਇਬ ਹੋ ਗਿਆ। ਦੇਖੋ ਗਾਇਬ ਕੀ ਗਾਇਬ ਤਾਂ ਕੀਤਾ ਜੀ, ਮਿਹਨਤ ਤਾਂ ਚਲੋ ਕਰਨੀ ਪੈਂਦੀ ਹੈ, ਪਰ ਈਜ਼ੀਲੀ ਸਾਫ਼ ਹੋ ਜਾਂਦਾ। ਮੇਰੇ ਕਹਿਣ ਦਾ ਭਾਵ ਵੀ ਜ਼ਿਆਦਾ ਕੋਈ ਉਹ ਨਹੀਂ ਹੁੰਦਾ ਵੀ ਆਪਾਂ ਕਹਿ ਦਈਏ ਵੀ ਲਾਇਆ, ਮਤਲਬ ਕਿ ਥੋੜ੍ਹਾ ਜਿਹਾ ਸੋਬਰ ਜਿਹਾ ਕਲਰ ਹੈਗਾ, ਲਾਈਟ ਕਲਰ ਆ, ਵੀ ਸਫਾਈ ਕਰਨੀ ਔਖੀ ਹੁੰਦੀ ਹੈ ਨਾ, ਕਈਆਂ ਨੂੰ ਹੋ ਜਾਂਦਾ। ਮੇਰੀ ਮੰਮੀ ਨੂੰ ਵੀ ਸੀਗਾ, ਮੇਰੀ ਮੰਮੀ ਕਹਿੰਦੀ ਵੀ ਨਹੀਂ ਬੱਚਿਆਂ ਵਾਲਾ ਘਰ ਆ, ਵੀ ਲਾਈਟ ਕਲਰ ਨਹੀਂ ਲੈਣਾ ਹੈਗਾ, ਪਰ ਈਜ਼ੀਲੀ ਸਾਫ਼ ਹੋ ਜਾਂਦਾ। ਪਰ ਉਹੀ ਹੋ ਜਾਂਦਾ ਜੀ, ਮਨ 'ਤੇ ਗੱਲ ਆਉਂਦੀ ਆ। ਪਰ ਬਾਕੀ ਹੋ ਜਾਂਦਾ ਜੀ, ਹਾਂਜੀ, ਕੰਮ ਕਰਨ ਦਾ ਵੀ ਹੋ ਜਾਂਦਾ ਹੈ ਨਾ, ਬੱਚਿਆਂ ਵਾਲੇ ਘਰ ਦੇ ਵਿੱਚ ਥੋੜ੍ਹਾ ਜਿਹਾ ਫਿਰ ਹੋ ਜਾਂਦਾ। ਸਾਡੇ ਮੇਰੇ ਬੱਚੇ ਤਾਂ ਚਲੋ ਵੱਡੇ ਨੇ ਹੁਣ ਹੈ ਨਾ, ਇੰਨਾ ਨਹੀਂ ਗਾ ਗੂੰ ਪਾਉਂਦੇ ਹੈਗੇ। ਲਓ ਜੀ, ਉਸ ਤੋਂ ਬਾਅਦ ਇੱਥੇ ਰੱਖਤੀ ਸੀਗੀ ਸੈੱਟ ਕਰਕੇ ਪਿੱਲੋ। ਤੇ ਬਾਕੀ ਮੇਰਾ ਕੰਮ ਇੱਥੇ ਹੋ ਗਿਆ, ਕੱਪੜੇ ਰਹਿੰਦੇ ਨੇ ਹਜੇ, ਵੱਡਾ ਟਾਰਗੇਟ।
ਜੀ sat sri akal ji, Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਸਾਰੇ ਜਣੇ? ਤੁਸੀਂ ਠੀਕ ਹੋ? I hope ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਸਵੇਰ ਤੋਂ ਮੇਰਾ ਬਲੌਗ ਸਟਾਰਟ ਹੋ ਗਿਆ ਤੇ ਹਾਲਤ ਦੇਖੋ ਇਸ ਤਰ੍ਹਾਂ ਦੀ ਹੋ ਗਈ। ਹੁਣ ਬਸ ਸਾਰਾ ਕੰਮ ਹੋ ਗਿਆ, ਅੰਦਰਲੀ ਕਲੀਨਿੰਗ ਜਿਹੜੀ ਹੋ ਗਈ ਸੀ ਅੱਜ ਬੈੱਡਾਂ ਦੀ, ਜਿਵੇਂ ਕਿ ਤੁਹਾਨੂੰ ਦੱਸਿਆ ਕਲੀਨਿੰਗ ਕੀਤੀ ਹੈ ਮੈਂ ਥੋੜ੍ਹੀ ਜਿਹੀ ਸਾਫ਼ ਸਫਾਈ ਬੈੱਡ ਹੈੱਡ ਦੀ ਤੇ ਇੱਧਰ ਫੁੱਟਵੇਅਰ ਸਾਈਡ ਤੇ ਇਹ ਹੋ ਗਈ ਸਾਰੀ। ਬਾਕੀ ਅੰਦਰਲਾ ਸਾਰਾ ਹੋ ਗਿਆ, ਖਾਣਾ ਪੀਣਾ ਹੋ ਗਿਆ, ਬਰਤਨ ਵਗੈਰਾ, ਗੈਸ ਲੈ ਸਭ ਹੋ ਗਿਆ। ਕੱਪੜੇ ਸਵੇਰ ਤੋਂ ਮਸ਼ੀਨ 'ਚ ਪਾਏ ਹੋਏ ਨੇ, ਇੱਕ ਰਾਊਂਡ ਦੇ ਮੈਂ ਕਿਹਾ ਝੱਲ ਕੇ ਰੱਖਦੇ ਸੀਗੇ, ਹਜੇ ਡਰਾਈ ਕਰਨੇ ਨੇ। ਚਲੋ ਜੀ, ਹੁਣ ਚੱਲਦੇ ਆਪਾਂ ਵਾਸ਼ਿੰਗ ਏਰੀਏ 'ਚ, ਕੱਪੜੇ ਨੇ ਜਿਹੜੇ ਉਹ ਕਰਦੇ ਆਪਾਂ ਖੰਗਾਲਦੇ, ਜਿਹੜੇ ਖੰਗਾਲਣ ਵਾਲੇ ਨੇ, ਜਿਹੜੇ ਹੋਰ ਪਾਉਣ ਵਾਲੇ ਨੇ ਉਹਨਾਂ ਨੂੰ ਪਾ ਦਿੰਦੇ ਆ ਮਸ਼ੀਨ 'ਚ, ਕੁਛ ਕੁ ਰਹਿੰਦੇ ਨੇ ਹਜੇ ਵਾਸ਼ ਹੋਣ ਵਾਲੇ। ਤੇ ਚਲੋ ਉਹ ਕੰਮ ਹੁਣ ਆਪਾਂ ਕੱਪੜਿਆਂ ਦਾ ਨਿਬੇੜਦੇ ਹਾਂ। ਟਾਈਮ ਵੀ ਇੱਥੇ ਕਾਫੀ ਹੋ ਗਿਆ, ਮੈਂ ਦੇਖਿਆ ਨਹੀਂ ਕਿੰਨਾ ਟਾਈਮ ਹੋ ਗਿਆ। ਫੋਨ ਦੇ ਵਿੱਚ, ਉਹ ਸੌਰੀ, ਇਹਦੇ ਵਿੱਚ ਹਜੇ ਸੈੱਲ ਹੀ ਨਹੀਂ ਪਾਇਆ, ਲਿਆਂਦਾ ਪਿਆ ਪਰ ਘੋਲ ਹੋਈ ਪਈ ਪਾਉਣ ਦੀ, ਪਵਾਉਣੇ ਹੁਣ ਪਿੰਦਰ ਤੋਂ ਹੈਗਾ ਘਰੇ।
ਤੇ ਚਲੋ ਜੀ, ਹੁਣ ਚੱਲਦੇ ਵਾਸ਼ਿੰਗ ਏਰੀਏ 'ਚ ਤੇ ਆਪਾਂ ਹੁਣ ਕੱਪੜੇ ਨੇ ਜਿਹੜੇ ਉਹ ਕੱਪੜਿਆਂ ਦਾ ਕੰਮ ਖਤਮ ਕਰਦੇ ਹਾਂ।
ਲਓ ਜੀ, ਫਾਈਨਲੀ ਪਹੁੰਚ ਗਈ ਸੀ ਇੱਥੇ ਕਾਫੀ ਕੰਮ ਕਰਨ ਤੋਂ ਬਾਅਦ ਵਾਸ਼ਿੰਗ ਏਰੀਆ ਦੇ ਵਿੱਚ। ਜਿਵੇਂ ਕਿ ਇੱਥੇ ਕੱਪੜੇ ਖੰਗਾਲੇ ਹੋਏ ਹੈਗੇ ਸੀ, ਇਹਨਾਂ ਨੂੰ ਮੈਂ ਦੁਬਾਰਾ ਖੰਗਾਲਿਆ। ਮੈਂ ਕਿਹਾ ਨਹੀਂ ਵੀ ਕਾਫੀ ਟਾਈਮ ਤੋਂ ਇੱਥੇ ਨਾ ਸਾਡੇ ਅੱਜ ਗੁਆਂਢੀ ਨੇ ਮਸ਼ੀਨ ਲਗਾਈ ਹੋਈ ਸੀਗੀ, ਜਿਹੜੀ ਉਹ ਮਤਲਬ ਕਿ ਕਣਕ ਨੂੰ ਸਾਫ਼ ਕਰਦੇ ਝਾੜਦੇ ਆਪਾਂ, ਉਹਦੀ ਬਹੁਤ ਜ਼ਿਆਦਾ ਡਸਟ ਉੱਡ ਉੱਡ ਕੇ ਆ ਰਹੀ ਸੀ। ਇੱਥੇ ਦੁਪਹਿਰ ਦੇ ਟਾਈਮ ਕੱਪੜੇ ਧੋਤੇ ਆ ਮੈਂ ਅੱਜ, ਇੱਕ ਸ਼ਾਇਦ ਵੱਜ ਚੁੱਕਿਆ ਹੋਵੇ ਹੈ ਨਾ। ਚੰਗੀ ਤਰ੍ਹਾਂ ਖੰਗਾਲ ਕੇ ਕੱਪੜੇ ਆਪਾਂ ਡਰਾਈ ਕਰਨ ਲਈ ਪਾ ਲਾਂਗੇ ਮਸ਼ੀਨ 'ਚ, ਉਸ ਤੋਂ ਬਾਅਦ ਪਾਵਾਂਗੇ ਸੁੱਕਣੇ। ਇਹੀ ਸੀਗਾ ਸਭ ਤੋਂ ਵੱਡਾ ਕੰਮ ਹੈ ਨਾ ਕੱਪੜਿਆਂ ਦਾ। ਆਹ ਕੁਛ ਕੁ ਪੈਂਟਾਂ ਨੇ, ਦੋ ਤਿੰਨ ਪੈਂਟਾਂ ਨੇ, ਲੋਅਰ, ਟੀ-ਸ਼ਰਟ, ਕੁਛ ਕੁ ਕੱਪੜੇ ਨੇ ਜਿਹੜੇ ਪਾਏ ਹੋਏ, ਇਹਨਾਂ ਨੂੰ ਬਾਅਦ ਦੇ ਵਿੱਚ ਖੰਗਾਲੂੰਗੀ ਕਿਉਂਕਿ ਹਜੇ ਹੁਣ ਮੇਰਾ ਮੂਡ ਨਹੀਂ, ਹੁਣ ਰੈਸਟ ਕਰੂੰ ਥੋੜ੍ਹੀ ਦੇਰ।
ਲਓ ਜੀ, ਬਾਕੀ ਕੰਮ ਹੋ ਗਏ ਸੀਗੇ ਖਤਮ ਕਾਫੀ ਟਾਈਮ ਤੋਂ ਤੇ ਹੁਣ ਇੱਥੇ ਲੱਗੀ ਆ ਮੈਂ ਕੱਪੜੇ ਤੈਅ ਕਰਨ। ਕੁਛ ਕੱਪੜੇ ਹੁਣ ਪੈਂਟਾਂ ਜਿਹੜੀਆਂ ਰਹਿ ਗਈਆਂ ਸੀਗੀਆਂ ਉਹ ਆਪਾਂ ਹੁਣ ਵਾਸ਼ ਕਰਕੇ ਡਰਾਈ ਕਰਨ ਲਈ ਪਾ ਕੇ ਆਈ ਹਾਂ ਮੈਂ, ਉਹਨਾਂ ਨੂੰ ਕੱਢ ਕੇ ਸੁੱਕਣੇ ਪਾਉਂਗੀ ਤੇ ਨਾਲ ਹੀ ਆਪਣਾ ਸ਼ੇਕ ਵਗੈਰਾ ਬਣਾ ਕੇ ਪੀਉਂਗੀ, ਕਿਉਂਕਿ ਕਿੰਨੇ ਦਿਨ ਹੋ ਗਏ ਸ਼ੇਕ ਪੀਤਾ ਨਹੀਂ, ਹੈ ਨਹੀਂ ਸੀ ਬਣਾਉਣਾ ਕੋਈ ਘਰ, ਤੇ ਹੁਣ ਮਿਲ ਗਿਆ ਅੱਜ, ਅੱਜ ਬਣਾਵਾਂਗੇ ਸ਼ੇਕ। ਕੰਮਾਂ ਦੇ ਨਾਲ ਨਾਲ ਆਪਣਾ ਵੀ ਧਿਆਨ ਰੱਖਣਾ ਜ਼ਰੂਰੀ ਆ ਹਨਾ। ਬਸ ਦੋ ਕੁ ਕੱਪੜੇ ਰਹਿ ਗਏ ਤੈਅ ਕਰ ਦਵਾਂ ਹੁਣ ਤਾਂ ਫਿਰ ਵਲ ਪੈ ਜਾਣਗੇ। ਨਾਲ ਇੱਕ ਟਾਵਲ ਰਹਿ ਗਿਆ ਹਜੇ ਧੋਣ ਵਾਲਾ, ਉਹ ਸਵੇਰੇ ਦੇਖੂੰਗੀ, ਸਵੇਰੇ ਧੋਊਂਗੀ। ਮੋਟਰ ਵੀ ਸਾਡੀ ਖਰਾਬ ਹੋ ਗਈ ਜੀ ਫੇਰ, ਪਤਾ ਨਹੀਂ ਮੋਟਰ ਨੂੰ ਕੀ ਚੱਕਰ ਪੈ ਜਾਂਦਾ, ਬਹੁਤ ਜ਼ਿਆਦਾ ਪਰੇਸ਼ਾਨ ਹੁੰਦੀ ਆਈ ਹੁਣ ਤਾਂ ਮੋਟਰ ਤੋਂ ਤਾਂ ਪਤਾ ਨੀ ਕੀ ਚੱਕਰ ਆ, ਜਿਹੜੀ ਇੰਨੀ ਖਰਾਬ ਛੇਤੀ ਹੁੰਦੀ ਹੈ। ਮੱਥਾ ਵੀ ਟੇਕਤਾ ਸੀ ਆਪਾਂ ਤਾਂ, ਖਵਾਜੇ ਦੀ ਕੜਾਹੀ ਵੀ ਲਾਤੀ ਸੀਗੀ ਉਸ ਦਿਨ ਜਦੋਂ ਨਵੀਂ ਪਵਾਈ ਸੀਗੀ ਮੋਟਰ, ਹੁਣ ਸਵੇਰੇ ਇੱਕ ਵਾਰ ਤਾਂ ਚੱਲ ਪਈ ਸੀ, ਉਸ ਤੋਂ ਬਾਅਦ ਹੀ ਪਤਾ ਨਹੀਂ ਰਾਉਂਡ ਲੈਂਦੀ ਆ ਕਹਿੰਦਾ ਜ਼ਿਆਦਾ, ਉਹ ਮਿਸਤਰੀ ਕਹਿੰਦਾ। ਹੁਣ ਦੇਖਦੇ ਹਾਂ ਕੀ ਬਣਦਾ। ਬਹੁਤ ਜ਼ਿਆਦਾ ਟੈਨਸ਼ਨ ਆ ਗਈ ਕਬੀਲਦਾਰਾਂ ਨੂੰ ਤਾਂ, ਕੀ ਕਰੀਏ, ਟੈਨਸ਼ਨ ਹੀ ਟੈਨਸ਼ਨ ਆ ਗਈ। ਇੱਕ ਚੀਜ਼ ਠੀਕ ਕਰਾਉਣੀ ਆ, ਦੂਜੀ ਖਰਾਬ ਹੋ ਜਾਂਦੀ ਹੈ। ਹਜੇ ਉੱਧਰ ਬੋਰਡ ਠੀਕ ਨਹੀਂ ਕਰਾਇਆ ਗਿਆ। ਆਹ ਮਹੀਨੇ 'ਚ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਬਹੁਤ ਜ਼ਿਆਦਾ ਖਰਚੇ ਹੋ ਜਾਂਦੇ ਨੇ ਹਨਾ। ਕਣਕ ਵਗੈਰਾ ਲੈਣੀ ਹੋ ਗਈ, ਹੁਣ ਰਾਸ਼ਨ ਵੀ ਆਊਗਾ, ਛੇ ਮਹੀਨੇ ਹੋ ਚੁੱਕੇ ਨੇ ਜੀ ਦੀਵਾਲੀ ਬਿੱਲ ਦਾ ਰਾਸ਼ਨ ਆਇਆ ਹੋਇਆਗਾ। ਤੇ ਉਸ ਤੋਂ ਬਾਅਦ ਆ ਮੋਟਰ ਦਾ ਹੋ ਗਿਆ, ਕਾਫੀ ਜਿਹੜੀਆਂ ਇਸ ਵਾਰ ਆਹ ਮਹੀਨੇ 'ਚ ਤਾਂ ਖਰਚੇ ਬਾਹਲੇ ਆਉਂਦੇ ਨੇ। ਅਗਲਾ ਕਹਿੰਦਾ ਫਸਲ ਆਉਂਦੀ ਆ, ਪਰ ਇਹ ਨਹੀਂ ਪਤਾ ਖਰਚੇ ਕਿੰਨੇ ਆਉਣੇ ਨੇ। ਆਪਣੇ ਚਲੋ ਫਸਲ ਤਾਂ ਨਹੀਂ ਆਉਂਦੀ, ਆਪਣੇ ਵੈਨ ਦੀ ਫੀਸ ਆਉਂਦੀ ਹੁੰਦੀ ਹੈਗੀ ਛੇ ਮਹੀਨਿਆਂ ਦੀ, ਸਿਕਸ ਮੰਥ ਦੀ ਇਕੱਠੀ ਕਰਦੇ ਹੁੰਦੇ ਆ ਪੇਰੈਂਟਸ ਤੋਂ ਹੀ, ਸਕੂਲ ਦੇ ਵਿੱਚ ਨਹੀਂ ਇਕੱਠੀ ਹੁੰਦੀ, ਉਹ ਆਪਣੇ ਇੱਦਾਂ ਹੀ ਲੱਗ ਜਾਂਦੇ ਨੇ। ਕੁਛ ਨਾ ਕੁਛ ਪੂਛ ਕਹਿੰਦੇ ਹੁੰਦੇ ਨੇ ਟਿੰਗੀ ਰਹਿੰਦੀ ਹੋਈ ਆ, ਕੁਛ ਨਾ ਕੁਛ ਨੁਕਸਾਨ ਹੋ ਹੀ ਜਾਂਦਾ। ਹੁਣ ਨਾ ਨਾ ਕਰਦੇ ਅੱਠ ਨੌ ਹਜ਼ਾਰ ਦੀ ਮੋਟਰ ਆ ਜੂਗੀ, ਡਰਾਈਵਰੀ ਕਹਿੰਦੇ ਨੇ ਡਰਾਈਵਰੀ ਪਊਗੀ, ਉਹ ਪਊਗੀ ਚਾਰ ਤਿੰਨ ਚਾਰ ਹਜ਼ਾਰ ਦੀ ਡਰਾਈਵਰੀ ਕਹਿੰਦੇ ਨੇ ਪੈ ਜੂਗੀ। ਚਲੋ ਜਿਹੜੇ ਏਦਾਂ ਹੀ ਲੱਗ ਜਾਂਦੇ ਨੇ, ਕਬੀਲਦਾਰਾਂ ਦੇ ਕਿੱਥੇ ਪੈਸੇ ਘਰੇ ਖੜਦੇ ਹੁੰਦੇ, ਹੋਰ ਨਿੱਕੇ ਮੋਟੇ ਖਰਚੇ ਹੋ ਜਾਂਦੇ ਨੇ ਜਿਹੜੇ ਉਹ ਅਲੱਗ ਨੇ ਵੀ, ਉਹ ਤਾਂ ਗਿਣਤੀ ਦੇ ਵਿੱਚ ਆਉਂਦੇ ਨਹੀਂ ਹੈਗੇ। ਆਪਾਂ ਵੱਡੇ ਖਰਚਿਆਂ ਨੂੰ ਗਿਣ ਲੈਂਦੇ ਹਾਂ, ਛੋਟੇ ਖਰਚੇ ਤਾਂ ਉੱਦਾਂ ਹੀ ਰਹਿ ਜਾਂਦੇ ਨੇ, ਉਹ ਤਾਂ ਆਉਂਦੇ ਨਹੀਂ ਗਿਣਤੀ ਦੇ ਵਿੱਚ। ਬਹੁਤ ਗਾਹ ਪਿਆ ਪਿਆ ਹਜੇ ਤਾਂ ਬਾਹਰ, ਉੱਧਰ ਢੋਲ ਕੱਢਿਆ ਹੋਇਆ ਬਾਹਰ। ਹਜੇ ਪੁਰਾਣੀ ਕਣਕ ਵੀ ਸਾਡੇ ਕੋਲ ਦਸ ਗਿਆਰਾਂ ਮਣ ਬਚ ਗਈ ਸੀਗੀ, ਵੀਹ ਮਣ ਹੋਰ ਲਈ ਅਸੀਂ ਨੇ, ਤੇ ਕਹਿੰਦੇ ਨੇ ਹਜੇ ਉਹ ਕਣਕ ਸਾਂਭਣੀ ਆ। ਟੈਨਸ਼ਨ ਵੱਡੀ ਪਈ ਪਈ ਆ, ਉੱਧਰ ਬਹੁਤ ਜ਼ਿਆਦਾ ਗਾਹ ਪਿਆ ਪਿਆ, ਤੁਹਾਨੂੰ ਦਿਖਾਉਂਗੀ ਮੈਂ ਹੌਲੀ ਹੌਲੀ ਕਰਕੇ ਹੁਣ ਸਮਾਰਦੇ ਆ। ਪਹਿਲਾਂ ਕਣਕ ਦਾ ਦੇਖਦੇ ਆ, ਸ਼ਾਇਦ ਇੱਕ ਢੋਲ ਹੋਰ ਲੈਣਾ ਪੈ ਜਾਵੇ ਆਪਾਂ ਨੂੰ, ਮਤਲਬ ਕਿ ਕਣਕ ਪਾਉਣ ਲਈ ਜਿਹੜੀ ਪੁਰਾਣੀ ਆ ਉਹਨੂੰ ਹੁਣ ਨਵੀਂ 'ਚ ਮਿਕਸ ਨਹੀਂ ਕਰਦੇ। ਦੇਖਦੇ ਆ ਵੀ ਪੁਰਾਣਾ ਕੋਈ ਢੋਲ ਦੇਖਦੇ ਆ ਸੈਕਿੰਡ ਹੈਂਡ, ਜਾਂ ਫਿਰ ਛੋਟਾ ਜਿਹਾ ਲੈਣਾ ਵੀ ਜ਼ਿਆਦਾ ਨਹੀਂ, ਦਸ ਕੁ ਮਣ ਵਾਲਾ ਹੀ ਲੈਣਾ, ਪਰ ਫਿਰ ਵੀ ਖਰਚੇ ਵਾਲਾ ਖਰਚਾ ਹੀ ਹੈ ਜੀ। ਦੇਖੋ ਹਨਾ, ਮੈਂ ਕਲੀਨਿਕ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਘੱਟ ਕਣਕ ਲੈ ਲੈਂਦੇ ਹਾਂ, ਪਰ ਨਾ ਉਹ ਕਹਿੰਦੇ ਨਾ ਲੈਣੀ ਵੀਹ ਮਣੇ ਆ, ਮਹਿੰਗੀ ਹੁੰਦੀ ਆ ਐਂ ਵੀ। ਬਸ ਉਹ ਡਾਊਟ ਰਹਿੰਦਾ ਆਪਣੇ ਮਨ ਦੇ ਵਿੱਚ, ਘੱਟ ਨਾ ਜਾਵੇ। ਸਾਡੇ ਕੋਲ ਹਜੇ ਪੁਰਾਣੀ ਉਹ ਦਸ ਮਣ ਪਈ ਆ, ਕਿਉਂਕਿ ਸਾਨੂੰ ਇਹ ਹੋ ਜਾਂਦਾ ਵੀ ਜੇ ਘਰ ਘੁਰ ਦਾ ਛੇੜਾਂਗੇ ਉਦੋਂ ਪੰਜ ਸੱਤ ਗੱਟੇ ਲੱਗ ਜਾਣੇ ਆ, ਪਰ ਕਿੱਥੇ ਜੀ ਇਹ ਵੀ ਨਹੀਂ ਸੈਂਟ ਆਉਂਦੀ ਰਹਿੰਦੀ, ਪਤਾ ਨਹੀਂ ਕਦੋਂ ਸੈਂਟ ਆਊ ਘਰ ਦੀ। ਟੈਨਸ਼ਨ ਹੀ ਟੈਨਸ਼ਨ ਕਬੀਲਦਾਰਾਂ ਨੂੰ ਤਾਂ। ਛੋਟੇ ਬੱਚੇ ਵਧੀਆ ਹੁੰਦੇ ਨੇ, ਬੇਫਿਕਰ ਦੀ ਜ਼ਿੰਦਗੀ ਹੁੰਦੀ ਉਹਨਾਂ ਦੀ। ਚੱਲਦੇ ਹਾਂ ਹੁਣ ਕਿਚਨ 'ਚ ਤੇ ਆਪਣੇ ਲਈ ਲੈ ਕੇ ਆਉਣੇ ਬਣਾ ਕੇ ਸ਼ੇਕ। ਕੱਪੜੇ ਤੈਅ ਕਰਤੇ, ਜਿਹੜੀਆਂ ਇੱਕ ਦੋ ਲੋਰਾਂ ਸੀਗੀਆਂ, ਪੈਂਟਾਂ ਸੀਗੀਆਂ, ਉਹ ਪਿੰਦਰ ਦੀਆਂ ਹੁਣ ਮੈਂ ਡਰਾਈ ਕਰਨ ਲਈ ਪਾ ਕੇ ਮਸ਼ੀਨ ਦੇ ਵਿੱਚ ਉਹ ਕੱਢ ਕੇ ਸੁੱਕਣੇ ਪਾਉਂਗੀ। ਤੇ ਕਾਫੀ ਦਿਨ ਹੋ ਗਏ ਮੈਂ ਸ਼ੇਕ ਪੀਤਾ ਨਹੀਂ। ਤੇ ਦੇਖੋ ਮੈਂ ਲਾਈ ਸੀ ਨਾਈਟ ਕਰੀਮ, ਹੁਣ ਬਣਾ ਕੇ ਅਪਲੋਡ ਕੀਤੀ ਹੈ, ਤੁਹਾਡੇ ਕੋਲ ਜਾ ਚੁੱਕੀ, ਤੁਸੀਂ ਉਹ ਵਲੌਗ ਕੱਲ੍ਹ ਦੇਖ ਚੁੱਕੇ ਹੋ।
ਮੇਰਾ ਇੱਥੇ ਵੀਡੀਓ ਮਤਲਬ ਕਿ ਸ਼ੂਟ ਕਰਕੇ ਮੈਂ ਅਪਲੋਡ ਤੇ ਲਾਈ ਹੋਈ ਹੈਗੀ ਇਸ ਟਾਈਮ, ਹਨਾ, ਤੁਸੀਂ ਦੇਖ ਚੁੱਕੇ ਹੋ। ਹਜੇ ਉਹਦੇ ਕਮੈਂਟਸ ਵਗੈਰਾ ਦਾ ਇੱਥੇ ਮੈਨੂੰ ਕੁਝ ਪਤਾ ਨਹੀਂ ਕੀ ਆ ਆਇਆ ਤੁਹਾਡੇ ਕੀ ਨਾ, ਕਿਉਂਕਿ ਹਜੇ ਤੱਕ ਫਿਰ ਸ਼ਾਮ ਨੂੰ ਜਾਊਗੀ ਸਾਢੇ ਸੱਤ ਵਜੇ। ਇੱਥੇ ਲਗਭਗ ਟਾਈਮ ਹੈਗਾ ਜਿਹੜਾ ਪੌਣੇ ਛੇ ਦਾ ਟਾਈਮ ਆ, ਹਜੇ ਪੌਣੇ ਛੇ ਹੋਣ ਦੇ ਵਿੱਚ ਤਿੰਨ ਮਿੰਟ ਬਾਕੀ ਨੇ। ਅਤੇ ਬਾਕੀ ਬਹੁਤ ਵਧੀਆ ਦੇਖੋ ਸ਼ਾਈਨ ਕਿੰਨੀ ਆ, ਬਾਕੀ ਤਿੰਨ ਚਾਰ ਦਿਨਾਂ 'ਚ ਪਤਾ ਲੱਗ ਹੀ ਜਾਂਦਾ ਹਨਾ ਲਾ ਕੇ। ਤੇ ਬਾਜ਼ਾਰ ਨਾਲੋਂ ਇਹ ਅਲੱਗ ਆ, ਥੋੜੀ ਜਿਹੀ ਲਿਕੁਇਡ ਫਾਰਮ ਦੇ ਵਿੱਚ ਸੀਗੀ। ਤੇ ਦੇਖਾਂਗੇ ਤੁਹਾਡੇ ਕੀ ਕਮੈਂਟ ਆਉਣਗੇ, ਹੁਣ ਉਹ ਤਾਂ ਸ਼ਾਮ ਨੂੰ ਪੜੂੰਗੀ, ਕਮੈਂਟ ਤਾਂ ਰੀਡ ਹੋਣਗੇ ਜਿਹੜੇ ਸ਼ਾਮ ਨੂੰ ਹੋਣਗੇ। ਚਲੋ ਜੀ, ਉਸ ਤੋਂ ਪਹਿਲਾਂ ਆਪਾਂ ਆਪਣੀ ਵੀ ਕੇਅਰ ਕਰੀਏ। ਕਾਫੀ ਦਿਨ ਹੋ ਗਏ ਨਾ ਸ਼ੇਕ ਨੂੰ ਨਾ ਮਨ ਕਰ ਰਿਹਾ ਬਨਾਨਾ ਸ਼ੇਕ ਪੀਣ ਨੂੰ। ਚਲੋ ਜੀ ਬਣਾ ਕੇ ਪੀਂਦੇ ਹਾਂ ਫਟਾਫਟ, ਹੁਣ ਸਬਰ ਨਹੀਂ ਹੁੰਦਾ। ਸ਼ੇਕ ਬਣਾ ਲੈਂਦੇ, ਇੱਕ ਕੇਲਾ ਲਿਆ, ਇੱਕ ਕੇਲੇ ਦੀ ਬਣਾਉਂਗੀ ਕਿਉਂਕਿ ਫਿਰ ਇੱਕ ਦਾ ਕੱਲ੍ਹ ਨੂੰ ਬਣਾ ਲਊ, ਦੋ ਹੀ ਨੇ ਮੇਰੇ ਕੋਲ, ਫਿਰ ਇਹ ਵੀ ਕੱਲ੍ਹ ਨੂੰ ਨਾ ਮੈਂ ਰਹਿ ਦੇਵਾਂ ਕਿਉਂਕਿ ਆਦਤ ਪੈ ਗਈ ਹੁਣ, ਆਏ ਹੋਏ ਪਿਆ ਬੇਸਬਰ ਮਨ ਬੇਸਬਰ ਹੈ। ਤੇ ਆਹ ਥੋੜਾ ਜਿਹਾ ਦੁੱਧ ਕੱਲ ਵਾਲਾ ਸੀਗਾ ਜਿਹੜਾ ਬੋਇਲਡ ਸੀਗਾ, ਆਹ ਥੋੜਾ ਜਿਹਾ ਮੈਂ ਹੁਣ ਬੋਇਲ ਕਰ ਲਿਆ ਸੀਗਾ। ਚਲੋ ਜੀ, ਇਹ ਵੀ ਬਰਤਨ ਮੰਜ ਜਾਣਗੇ ਹੁਣ, ਇਹਨੂੰ ਰੱਖ ਦਿਓ ਆਪਾਂ ਸਾਈਡ ਤੇ। ਚਲੋ ਜੀ, ਬਣਾਉਣੇ ਆਪਾਂ ਸ਼ੇਕ। ਲਓ ਜੀ, ਦੁੱਧ ਵਗੈਰਾ ਐਡ ਕਰ ਲਿਆ, ਚੀਨੀ ਐਡ ਕਰ ਲਈ। ਦੋ ਮੈਨੂੰ ਐਸੇ ਮੇਰਾ ਕੱਲ ਦਾ ਸਰ ਜੂਗਾ, ਤੇਰੇ ਕਰਕੇ ਇੱਕ ਕੇਲਾ ਹੋਰ ਪਾਉਣਾ ਪੈ ਗਿਆ। ਹੁਣ ਤਾਰੀ ਕੋਲ ਕੀ ਕਰਦਾ ਸੀ?
ਹੁਣ ਬੈਠਾ ਸੀਗਾ।
ਉਧਰਲੇ ਘਰੇ ਨੀ ਗੇੜਾ ਮਾਰਿਆ?
ਹੋਇਆ।
ਲੈ ਚਾਬੀ ਤਾਂ ਲੈ ਜਾਂਦਾ, ਕੋਈ ਦੇਖ ਲੈਂਦਾ ਉਧਰ ਕੁਛ ਲੱਗਿਆ ਹੋਇਆ। ਲੋ ਜੀ, ਸ਼ੇਕ ਬਣ ਕੇ ਰੈਡੀ ਆ ਮੇਰੇ ਤੇ ਪਿੰਦਰ ਲਈ, ਕਿਉਂਕਿ ਪਿੰਦਰ ਆ ਗਿਆ ਸੀ। ਫਿਰ ਇੱਕ ਕੇਲਾ ਆਪਾਂ ਇਹਦੇ ਵਿੱਚ ਹੋਰ ਐਡ ਕਰਤਾ। ਲੋ ਜੀ, ਪੂਰੇ ਦੋ ਗਲਾਸ ਹੀ ਬਣੇ ਨੇ ਨਾਪ ਕੇ। ਲੋ ਜੀ, ਸ਼ੇਕ ਰੈਡੀ ਆ, ਆ ਜਾਓ ਤੁਸੀਂ ਵੀ ਪੀ ਲਓ। ਗੰਦੀ ਲਾਦ ਨਾ ਮਜ਼ਾ ਨਾ ਸਵਾਦ।
ਹੋਰ ਪਾਉਣਾ।
ਮੁੱਛੇ ਮੂਛੇ ਪੂੰਝ ਲੈ ਮੂਛੇ।
ਲਓ ਜੀ, ਇੱਥੇ ਮੈਂ ਤੇ ਪਿੰਦਰ ਲੱਗ ਗਏ ਸੀਗੇ ਸ਼ੇਕ ਪੀਣ ਤੇ ਅੱਜ ਦਾ ਵੀਡੀਓ ਜਿਹੜਾ ਇੱਥੇ ਐਂਡ ਕਰਾਂਗੇ। ਤੇ ਇੱਕ ਕਮੈਂਟ ਆਇਆ ਸੀਗਾ ਮੈਨੂੰ ਕੱਲ, ਮੇਰੀ ਹਾਸੀ ਵੀ ਰਹੀ ਸੀ, ਉਹ ਕਹਿੰਦੇ ਫਿਲਟਰ ਤਾਂ ਤੁਸੀਂ ਲਾਉਣੇ ਹੋ। ਨਹੀਂ ਜੀ, ਮੈਂ ਕੋਈ ਫਿਲਟਰ ਨਹੀਂ ਲਾਉਂਦੀ, ਵਿਦਆਊਟ ਫਿਲਟਰ ਮੇਰੀ ਵੀਡੀਓ ਹੁੰਦੇ ਨੇਗੇ। ਤੇ ਚਲੋ ਜੀ, ਅੱਜ ਦਾ ਵਲੌਗ ਆਪਾਂ ਐਂਡ ਕਰਦੇ ਹਾਂ, ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.